ਕੀ ਹਾਲ ਚਾਲ ਆ ਜੀ ਸਾਰਿਆਂ ਦਾ? ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ, ਚੱਲੀ ਜਾਂਦਾ ਕੰਮਕਾਰ ਕੱਦੂ ਦਾ, ਬਾਕੀ ਕੱਦੂ ਕਰ ਰਹੇ ਆ। ਤੇ ਆਪਾਂ ਹੁਣ ਆ ਇੱਧਰਲਾ ਖੇਤ ਇੱਕ ਵਾਰ ਦੈੜਤਾ ਕੱਲੇ ਟਾਇਰਾਂ ਨਾਲ, ਤੇ ਪਾਣੀ ਰੱਖਿਆ ਥੋੜਾ ਜਿਹਾ ਹਿਸਾਬ ਦਾ ਹੀ ਖੇਤ 'ਚ, ਫਿਰ ਬਾਹਲਾ ਜ਼ਿਆਦਾ ਪਾਣੀ ਪਾਏ ਤੇ ਟਾਂਡੇ ਜੇ ਉੱਪਰ ਉੱਠ ਖੜਦੇ ਨੇ ਮੱਕੀ ਦੇ। ਬਾਕੀ ਲਾਈਟ ਵੀ ਚੱਲਦੀ ਆ ਸਵੇਰ ਦੀ ਮੋਟਰ। ਤੇ ਹੁਣ ਆਪਾਂ ਇਹਦਾ ਪਾਣੀ ਛੱਡਿਆ ਹੋਇਆ ਅਗਲੇ ਕਿਆਰੇ ਨੂੰ, ਵਿਚਾਲਲੇ ਨੂੰ, ਤੇ ਕੱਲ ਮਿੱਧਦਾ ਦੀ ਆਪਾਂ ਉਹ ਪਰਲਾ, ਉਹ 'ਚ ਵੀ ਪਾਣੀ ਪਾਉਣੇ ਵਾਲਾ ਏ। ਬਾਕੀ ਮੀਂਹ ਵੀ ਉਤਰ ਆਇਆ, ਪੈ ਰਹੀਆਂ ਨੇ ਕਣੀਆਂ ਜੀਆਂ। ਤੇ ਹੁਣ ਇਹਨੂੰ ਇੱਕ ਵਾਰ ਹੈਰੋ ਨਾਲ ਵਾਹੁੰਦੇ ਆ, ਹੈਰੋ ਨਾਲ ਵਾਹ ਕੇ ਆਪਾਂ ਛੱਡ ਦੇਣਾ ਏ। ਫਿਰ ਪਾਵਾਂਗੇ ਇਹ 'ਚ ਪਾਣੀ। ਜਿਹੜੇ ਟਾਂਡੇ ਆ ਟੰਡਲ ਜੇ ਨੇ, ਇੱਕ ਦੋ ਦਿਨ ਚ ਐਨ ਪੂਰੀ ਚੰਗੀ ਤਰ੍ਹਾਂ ਗਲ ਜਾਣਗੇ, ਫੇਰ ਕਰਾਂਗੇ ਤਿੰਨੇ ਖੇਤਾਂ ਨੂੰ ਤਿਆਰ। ਤੇ ਅੱਜ ਆਪਾਂ ਉਹ ਵਿਚਾਲਲੇ ਕਿਆਰੇ ਜੀ ਮਾਰ ਦੇਣੀ ਆ ਹੈਰੋ। ਤੇ ਬਾਕੀ ਬੱਦਲ ਪੂਰਾ ਹੋਇਆ ਤੁਹਾਡੇ ਸਾਹਮਣੇ ਆ। ਐਤਕੀ ਥੋੜਾ ਜਿਹਾ ਮੱਕੀਆਂ ਵੱਢਣ ਦਾ ਕੰਮ ਔਖਾ ਹੋਇਆ ਪਿਆ ਮੀਂਹ ਕਾਰਨ। ਮੀਂਹ ਬਹੁਤ ਜ਼ਿਆਦਾ ਨੇ, ਨਾ ਤਾਂ ਗਿੱਲੇ 'ਚ ਮਸ਼ੀਨਾਂ ਚੱਲਦੀਆਂ ਨੇ ਤੇ ਨਾ ਹੀ ਮੱਕੀ ਦਾ ਰੇਟ ਲੱਗਦਾ ਮੰਡੀ 'ਚ ਕਿਸੇ ਲੋਟ। ਰੇਟ ਮੱਕੀ ਦਾ ਜਮੀ ਡਾਊਨ ਆ ਗਿਆ। ਤੇ ਨਾਭਿਆਰ ਰਾਜਪੁਰੇ ਮੰਡੀ ਦਾ ਰੇਟ ਹੈਗਾ ਤੀ ਹਜ਼ਾਰ ਤੋਂ ਲੈ ਕੇ ਸਾਢੇ ਬਾਰਾਂ ਸੌ ਹੱਦ ਗਿੱਲੀ ਮੱਕੀ ਦਾ ਲਾ ਰਹੇ ਨੇ ਰੇਟ ਮਸਾਂ। ਤੇ ਉਹ ਵੀ ਮੌਸਮ ਕਾਰਨ, ਮੌਸਮ ਸਾਫ਼ ਹੋਊਗਾ, ਧੁੱਪਾਂ ਨਿਕਲੂਗੀ ਤਾਂ ਹੀ ਵਪਾਰੀ ਰੇਟ ਲਾਊਗਾ। ਇਸੇ ਕਰਕੇ ਆਪਾਂ ਮਾਜਰੀ ਕੈਂਸਲ ਕਰਤੀ ਮੱਕੀ ਵੱਢਣੀ, ਨਾਲੇ ਐਨ ਚੰਗੀ ਤਰ੍ਹਾਂ ਪੱਕ ਜੂਗੀ ਤੇ ਨਾਲੇ ਆਪਾਂ ਨੂੰ ਵਧੀਆ ਰੇਟ ਮਿਲ ਜੂਗਾ। ਜੁਲਾਈ 'ਚ ਵੱਢਾਂਗੇ ਜੇ ਮੌਸਮ ਸਾਫ਼ ਹੋ ਗਿਆ। ਜੇ ਮੌਸਮ ਸਾਫ਼ ਨਾ ਹੋਇਆ ਫਿਰ ਤਾਂ ਵੱਢਣੀ ਵੱਢਣੀ ਤਾਂ ਪੈਣੀ ਓ ਆ। ਬਸ ਹੁਣ ਆ ਪੰਜ ਚਾਰ ਦਿਨ ਦੇਖਦੇ ਆ ਕੀ ਬਣਦਾ ਏ। ਹਲੇ ਨਾਲੇ ਇੱਧਰ ਆਪਣਾ ਕੱਦੂ ਦਾ ਕੰਮ ਨਿਬੜ ਜੂਗਾ ਤੇ ਉੱਧਰਲਾ ਖੇਤ ਵੀ ਪਿਆ ਹਲੇ ਕਰਨ ਤੋਂ ਸਾਰਾ ਹੀ। ਤੇ ਇੱਧਰਲੇ ਪਾਸੇ ਮੱਕੀ ਖੜੀ ਆ, ਇਹ ਤਾਂ ਹਲੇ ਹਰੀ ਆ ਬਹੁਤ ਜ਼ਿਆਦਾ। ਟਰੈਕਟਰ ਬੰਦ ਕਰਿਆ, ਮੀਂਹ ਹਟੇ ਤੇ ਫੇਰਦੇ ਆ। ਇੱਥੇ ਹੀ ਕਰਦੇ, ਕਿਉਂ ਖਿੱਚ ਗਏ। ਬਾਕੀ ਵਿਚਾਰੇ ਲੇਬਰ ਵਾਲੇ ਹੀ ਵਿਹਲੇ ਫਿਰਦੇ ਨੇ, ਜਿਹੜੇ ਆਪਣੇ ਕੋਲ ਬੰਦੇ ਬੈਠੇ ਨੇ ਸੱਤ ਅੱਠ, ਉਹ ਆਉਂਦੇ ਨੇ ਸਾਹਮਣੇ ਭੱਜੇ, ਤੇ ਤਿੰਨ ਚਾਰ ਇੱਧਰ ਬੈਠੇ ਨੇ। ਇਹ ਲੈਣ ਆਏ ਨੇ ਬਾਂਸ, ਇਹਨਾਂ ਨੇ ਉੱਥੇ ਤਰਪਾਲ ਤਰਪੂਲ ਬੰਨਣੀ ਆ। ਇੱਧਰ ਮੋਟਰ ਤੇ ਬੈਠੇ ਨੇ ਆਪਣੀ ਦੂਈ ਮੋਟਰ ਤੇ, ਤਾਂ ਕਰਕੇ ਆਏ ਨੇ ਇਹ। ਤੇ ਇਹਨਾਂ ਨੂੰ ਕਰਕੇ ਦਿੰਨੇ ਆ ਇੱਧਰਲੇ ਖੇਤ ਤਿਆਰ। ਆਪਣੇ ਹੋ ਜਾਣੇ ਉਰੇ ਛੇ ਸੱਤ ਕਿੱਲੇ ਹੋ ਜਾਣੇ ਤਿਆਰ, ਤੇ ਪਰਸੋਂ ਨੂੰ ਪੱਟਣਗੇ ਪਨੀਰੀ। ਹਲੇ ਇਹਨਾਂ ਤੋਂ ਲਵਾਵਾਂਗੇ ਵੱਟਾਂ ਵੁੱਟਾਂ ਲਵਾਉਣੇ ਆ ਆਹ, ਜਿੰਨੇ ਖੇਤ ਤਿਆਰ ਹੋਈ ਜਾਂਦੇ ਨੇ।
ਬਾਕੀ ਆ ਦੇਖੋ ਬੱਦਲ ਕਿੰਨਾ ਹੈ। ਬਾਕੀ ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ, ਜੇ ਕਿਸੇ ਵੀਰ ਨੇ ਨਹੀਂ ਕਰਿਆ, ਤੇ ਸ਼ੇਅਰ, ਕਮੈਂਟ, ਲਾਈਕ ਜ਼ਰੂਰ ਕਰਿਆ ਕਰੋ। ਲਓ ਜੀ, ਮੀਂਹ ਤੋਂ ਬਾਅਦ ਫੇਰ ਕਰਨ ਲੱਗ ਗਏ ਕੱਦੂ। ਇਹ 'ਚ ਆਪਾਂ ਇੱਕ ਵਾਰ ਮਾਰਤੀ ਹੈਰੋਂ ਹੁਣ, ਤੇ ਗਾਹਾਂ ਵਾਲੇ ਕਿਆਰੇ 'ਚ ਟਾਇਰਾਂ ਨਾਲ ਮਿੱਧ ਰਹੇ ਹਾਂ ਟਾਂਡੇ। ਮਿੱਧ ਕੇ ਇੱਕ ਵਾਰ ਫੇਰ ਉਹ 'ਚ ਹੈਰੋਂ ਮਾਰ ਕੇ ਆਪਾਂ ਫਿਰ ਛੱਡ ਦੇਣਾ ਇਹ। ਤੇ ਇਹਨਾਂ 'ਚ ਪਾਣੀ ਪਾ ਕੇ ਲਾਈਟ ਆਏ ਤੇ ਥੋੜਾ ਥੋੜਾ, ਫਿਰ ਦੋ ਕੁ ਦਿਨ ਤੱਕ ਦੇਖਾਂਗੇ ਤੇ ਚੰਗੀ ਤਰ੍ਹਾਂ ਟਾਂਡੇ ਗਲ ਜਾਣਗੇ। ਤੇ ਬਾਕੀ ਮੀਂਹ ਵੀ ਕਾਫੀ ਪੈ ਗਿਆ ਤੇ ਮੀਂਹ ਦੇ ਪਾਣੀ ਨਾਲੇ ਗਾਹਣ ਕਰ ਰਹੇ ਹਾਂ ਜਿਹੜੇ ਕਿਆਰੇ 'ਚ ਚੱਲ ਰਿਹਾ ਟਰੈਕਟਰ। ਤੇ ਆਹ ਦੇਖੋ ਪਨੀਰੀ 'ਚ ਪਾਣੀ ਖੜਾ, ਤੇ ਹੁਣ ਥੋੜਾ ਜਿਹਾ ਸੂਰਜ ਨਿਕਲ ਰਿਹਾ, ਲਸ਼ਕੋਰ ਜੀ ਮਾਰਦਾ। ਬਾਕੀ ਦਿਖਾਉਣੇ ਆ ਆਪਾਂ ਤੁਹਾਨੂੰ ਵੀ ਕਿਵੇਂ ਦੈੜਦੇ ਆ ਮੱਕੀ ਦੇ ਟਾਂਡਿਆਂ ਨੂੰ। ਪਰਲਾ ਕਿਆਰਾ ਆਪਣਾ ਕੱਲ ਦਾ ਕਰ ਕਰਕੇ ਛੱਡੇ ਹੀ ਹੋਇਆ, ਤੇ ਕੱਲ ਦਾ ਦਿਨ ਛੱਡ ਕੇ ਪਰਸੋਂ ਦੇਖਾਂਗੇ, ਫਿਰ ਉਹ ਹਿਸਾਬ ਨਾਲ ਤਿਆਰ ਕਰ ਦਾਂਗੇ ਸਾਰਿਆਂ ਨੂੰ। ਬਾਕੀ ਇੱਧਰ ਵੀ ਖੜਾ ਖਾਲੀਆਂ 'ਚ ਪਾਣੀ ਦੇਖੋ, ਤਕਰੀਬਨ ਅੱਧਾ ਪੌਣਾ ਘੰਟਾ ਮੀਂਹ ਪੈ ਗਿਆ, ਇੰਨਾ ਪਾਣੀ ਖੜਾ ਦੇਖੋ ਖਾਲੀਆਂ 'ਚ। ਇੱਦਾਂ ਮਿੱਧ ਰਹੇ ਹਾਂ, ਟਰੈਕਟਰ ਦੇ ਟਾਇਰ ਨਾਲ ਟਾਇਰ ਲੈ ਕੇ ਆਈਦਾ, ਤੇ ਕੁਛ ਤਾਂ ਬੈਟ ਦੱਬ ਲੈਂਦੇ ਨੇ ਟਾਂਡਿਆਂ ਨੂੰ, ਕੁਛ ਟਾਇਰ ਮਿੱਧੀ ਜਾਂਦੇ ਨੇ। ਫਿਰ ਇੱਕਣੇ ਹੁਣ ਆਪਾਂ ਗਾਰੇ 'ਚ ਇੱਕ ਵਾਰ ਹੈਰੋਂ ਮਾਰ ਦੇਣੀ ਆ, ਜਿਹੜੇ ਟਾਂਡੇ ਜੇ ਖੜੇ ਦੀਂਦੇ ਨੇ ਉੱਪਰ ਨੂੰ, ਸਾਰੇ ਵਿੱਚ ਦੱਬੇ ਜਾਣਗੇ ਤੇ ਨਾਲੇ ਵੱਢੇ ਜਾਣਗੇ। ਬਸ ਰਹਿ ਗਈ ਇੱਕ ਇੱਕ ਹਲਾਈ ਜੀ। ਐਦਾਂ ਲੈ ਕੇ ਆਉਂਦੇ ਆ ਟਾਇਰ, ਦੇਖੋ ਸਾਹਮਣੇ। ਚਲਾਉਣਾ ਟਰੈਕਟਰ ਠੰਡੇ ਮਤੇ ਨਾਲੇ ਪੈਂਦਾ, ਠੰਡੇ ਮਤੇ ਨਾਲੇ ਚਲਾਉਣਾ ਪੈਂਦਾ, ਕਾਹਲੀ ਦਾ ਕੰਮ ਨਹੀਂ ਹੈਗਾ ਇਹ 'ਚ। ਬਸ ਇਹ ਤਾਂ ਇੱਕ ਅਣਖਿਜੇ ਅਣਖਿਜ ਹੋ ਕੇ ਬੈਠਣਾ ਪੈਂਦਾ ਟਰੈਕਟਰ ਤੇ, ਫੇਰ ਕਿਤੇ ਲੋਟ ਆਉਂਦਾ ਇਹ। ਦੈੜ ਦੈੜੇ ਜਾਂਦੇ ਨੇ ਟਾਂਡੇ ਜੇ। ਗੁਰਨੂਰ ਚਲਾ ਰਿਹਾ। ਇੱਕ ਟਾਂਡਿਆਂ ਕਰਕੇ ਟਰੈਕਟਰ ਦਾ ਫੋਰ ਬਾਈ ਫੋਰ ਗੇਅਰ ਨਿਕਲ ਜਾਂਦਾ, ਇਹਨੂੰ ਪਤਾ ਹੀ ਨਹੀਂ ਲੱਗਦਾ। ਮੈਨੂੰ ਤਾਂ ਪਤਾ ਏ ਵੀ ਮੂਹਰਲੇ ਟਾਇਰ ਸਲਿੱਪ ਨਹੀਂ ਮਾਰ ਰਹੇ। ਹੁਣ ਇਹਨੂੰ ਕਹਿ ਕੇ ਆਪਾਂ ਲਵਾਉਂਦੇ ਆ ਫੋਰ ਬਾਈ ਫੋਰ।
ਫੋਰ ਬਾਈ ਫੋਰ ਗੇਅਰ ਨਿਕਲ ਗਿਆ, four by four four by four gear ਲਾ ਲਾ ਉੱਤੇ ਨੂੰ। ਦੇਖਦਾ ਜ਼ੋਰ ਨਾਲ ਖਿੱਚ, ਜ਼ੋਰ ਨਾਲ, ਜ਼ੋਰ ਨਾਲ ਖਿੱਚ, ਜ਼ੋਰ ਨਾਲ ਖਿੱਚ ਦੇ ਉੱਤੇ ਨੂੰ। ਕਲੱਚ ਛੱਡ ਥੋੜਾ ਜਿਹਾ, ਕਲੱਚ ਛੱਡ ਕੇ, ਕਲੱਚ ਛੱਡ। ਫੋਰ ਬਾਈ ਫੋਰ ਚ ਆ, ਨਿਕਲ ਜਾਂਦਾ। ਜੇ ਨਾ ਹੋਇਆ ਖਿੱਚ ਲਈ ਉੱਤੇ ਨੂੰ, ਬਸ ਪੈ ਜਾਣਾ ਜਦੇ ਚੱਲਦੇ ਚੱਲਦੇ ਹੀ। ਇਹਨੂੰ ਥੋੜਾ ਜਿਹਾ ਘੱਟ ਪਤਾ ਲੱਗਦਾ, ਪਤਾ ਨਹੀਂ ਲੱਗਦਾ ਇਹਨੂੰ ਜਦ ਨਿਕਲ ਜਾਂਦਾ ਏ। ਉਨਾ ਹੀ ਟਰੈਕਟਰ ਤੇਲ ਜ਼ਿਆਦਾ ਖਾਊਗਾ ਜਿੰਨਾ ਆਪਾਂ ਟੂ ਵੀਲ 'ਚ ਕੱਦੂ ਕਰਾਂਗੇ। ਟਰੈਕਟਰ ਸਲਿੱਪ ਮਾਰੀ ਜਾਂਦਾ, ਫੋਰ ਵੀਲ 'ਚ ਆਇਆ ਤੁਰੀ ਜਾਂਦਾ ਏ। ਬਾਕੀ ਕੱਲ ਨੂੰ ਫਿਰ ਇੱਧਰ ਵੀ ਚੱਲੂਗਾ ਕੱਦੂ ਦਾ ਕੰਮ, ਇੱਧਰ ਕਰਾਂਗੇ ਫੋੜ ਨਾਲ। ਇਹ ਵੀ ਚਾਰ ਕਿੱਲਿਆਂ ਦਾ ਗੇੜ ਹੈਗਾ ਏ। ਬਾਕੀ ਹਜੇ ਉੱਧਰ ਮੱਕੀ ਖੜੀ ਆ, ਮੱਕੀ ਵੱਢੇ ਤੋਂ ਬਾਅਦ ਹੋਊਗਾ। ਜਿਵੇਂ ਜਿਵੇਂ ਖੇਤ ਖਾਲੀ ਹੋਈ ਜਾਣੇ ਨੇ, ਉੱਕਣੇ ਉੱਕਣੇ ਆਪਾਂ ਕੱਦੂ ਕਰੀ ਜਾਣਾ ਏ। ਤੇ ਬੱਦਲ ਹਲੇ ਵੀ ਅੜਿਆ ਖੜਾ ਏ। ਬਾਕੀ ਦੇਖੋ ਕੀ ਕਰਨਾ ਪਰਮਾਤਮਾ ਨੇ, ਰੱਬ ਦੇ ਰੰਗ ਨੇ। ਜੇ ਮੀਂਹ ਪੰਜ ਸੱਤ ਦਸ ਦਿਨ ਲੇਟ ਆਉਂਦਾ ਫੇਰ ਕੰਮ ਸਾਰਾ ਲੋਟ ਆ ਜਾਣਾ ਤੀ ਤੇ ਮੱਕੀ ਵੀ ਵੱਢੀ ਜਾਣੀ ਤੀ ਸਾਰੇ ਕਿਸਾਨ ਭਰਾਵਾਂ ਦੀ। ਤੇ ਐਤਕੀ ਮੱਕੀ ਇਹਦਾ ਕੰਮ ਮੀਂਹ ਕਰਕੇ ਹੀ ਰੁਕਿਆ ਹੋਇਆ। ਮੀਂਹ ਪੈ ਜਾਂਦਾ ਰੋਜ਼ ਏ, ਮਸ਼ੀਨਾਂ ਚੱਲਦੀਆਂ ਨਹੀਂ, ਬਸ ਇੱਕ ਹੱਲ ਆ ਜਾਂਦਾ ਚੈਨ ਵਾਲੀ ਮਸ਼ੀਨ ਏ ਫਿਰ ਵੱਢਦੀ ਆ। ਉਹਦੀ ਵਢਾਈ ਬਹੁਤ ਜ਼ਿਆਦਾ ਏ, ਨੌ ਦਸ ਹਜ਼ਾਰ ਰੁਪਈਆ ਵਢਾਈ ਆ ਕਿੱਲੇ ਦੀ। ਤੇ ਮੱਕੀ ਦਾ ਰੇਟ ਪਹਿਲਾਂ ਹੀ ਨਹੀਂ ਲੱਗਦਾ। ਕੋਈ ਟਾਵਾਂ ਟੱਲਾ ਹੀ ਆ ਜਿਹੜਾ ਜ਼ਿਆਦਾ ਕਾਹਲਾ ਏ, ਉਹ ਚੈਨ ਵਾਲੀ ਮਸ਼ੀਨ ਤੋਂ ਵਢਾ ਲੈਂਦਾ ਏ। ਬਾਕੀ ਫੇਰਦੇ ਆ ਚਲੋ ਉਹ ਚ ਹੈਰੋਂ ਦੱਬੇ ਤੋਂ ਬਾਅਦ, ਟਾਂਡੇ ਦੱਬੇ ਤੋਂ ਬਾਅਦ ਇੱਕ ਵਾਰ ਮਾਰਦੇ ਆ ਹੈਰੋਂ। ਹਾਂਜੀ, ਲਾਗੇ ਦੀ ਮਾਰਨ ਹੈਰੋਂ ਦਿਖਾਉਂਦੇ ਆ ਆਪਾਂ ਤੁਹਾਨੂੰ ਵੀ ਕਿਵੇਂ ਆਪਾਂ ਹੈਰੋਂ ਨਾਲ ਵਾਹੁੰਦੇ ਆ, ਵੀ ਜਿਹੜੇ ਟਾਂਡੇ ਨੇ ਮਿੱਟੀ ਦੇ ਵਿੱਚ ਦੱਬੇ ਜਾਣ, ਵੀ ਉੱਪਰ ਨਾ ਉੱਠਣ, ਨਾਲੇ ਆਪਣੀ ਡਬਲ ਦੀ ਡਬਲ ਵਾਹੀ ਹੋ ਜਾਂਦੀ ਆ। ਤਰੀਕਾ ਦਿਖਾਉਂਦੇ ਆ ਆਪਾਂ ਤੁਹਾਨੂੰ ਕਿਵੇਂ ਆਪਾਂ ਹੈਰੋਂ ਮਾਰਦੇ ਆ ਕੱਦੂ 'ਚ। ਮੱਕੀ ਦੇ ਟਾਂਡੇ ਸਾਰੀ ਮਿੱਟੀ ਦੇ ਵਿੱਚ ਦੱਬੇ ਜਾਂਦੇ ਨੇ ਤੇ ਪਾਣੀ ਰੱਖਣਾ ਪੈਂਦਾ ਘੱਟ।
ਜਿਹੜੀਆਂ ਆਪਣੀਆਂ ਤਵੀਆਂ ਵਿਚਾਲੇ ਆ ਛੱਡ ਦਿੰਦੀਆਂ ਨੇ, ਬੱਟ ਜੀ ਬਣਾ ਦਿੰਦੇ ਨੇ, ਆ ਬੱਟ ਜੀ ਦੇ ਉੱਪਰ ਟਾਇਰ ਰੱਖਣਾ ਏ, ਤੇ ਨਾਲੇ ਤਾਂ ਡਬਲ ਵਾਹੀ ਹੋ ਜਾਂਦੀ ਆ, ਨਾਲੇ ਜਿਹੜਾ ਟੰਡਲ ਜੇ ਉੱਪਰ ਉੱਠੇ ਹੋਏ ਨੇ ਇਹ ਵਿੱਚ ਦੱਬੇ ਜਾਂਦੇ ਨੇ ਸਮਾਰ ਕੇ। ਆ ਦੇਖੋ ਖੇਤ ਐਨ ਪੂਰਾ ਵਧੀਆ ਬਣਾਤਾ। ਇੱਕ ਗੇੜਾ ਉਹਦੇ ਉੱਪਰ ਜੀ, ਜਿਹੜੀ ਜਿਹੜੀਆਂ ਤਵੀਆਂ ਬੱਟ ਜੀ ਬਣਾਉਂਦੀਆਂ ਨੇ ਉਹਦੇ ਉੱਪਰ ਜੀ ਟਾਇਰ ਲੈ ਕੇ ਜਾਣਾ। ਫਿਰ ਦੂਏ ਗੇੜੇ ਜਿਵੇਂ ਆਪਾਂ ਆਮ ਵਾਹੁੰਦੇ ਆ ਉਹ ਹਿਸਾਬ ਨਾਲ, ਫੇਰ ਫੇਰ ਦੂਜੇ ਗੇੜੇ ਫੇਰ ਉਹਦੇ ਉੱਪਰ ਟਾਇਰ, ਇਹ ਹਿਸਾਬ ਨਾਲ ਕੱਦੂ ਕਰਦੇ ਆ ਆਪਾਂ ਤੇ ਬਹੁਤ ਵਧੀਆ ਕੱਦੂ ਹੁੰਦਾ ਏ। ਜਿਵੇਂ ਆਹ ਗੇੜਾ ਆਪਾਂ ਪਹਿਲਾਂ ਲੈ ਕੇ ਗਏ ਸੀ ਉੱਪਰ ਬੱਟ ਜੀ ਦੇ, ਨਾ ਹੈਰੋਂ ਬੱਟ ਜੀ ਬਣਾਉਂਦੇ ਨੇ ਉਹਦੇ ਉੱਪਰ ਲੈ ਕੇ ਗਏ ਸੀ ਟਾਇਰ। ਹੁਣ ਬਸ ਸਿੰਪਲ ਲੈ ਕੇ ਜਾਣੇ ਆ, ਜਿਵੇਂ ਅੱਗੇ ਆਪਾਂ ਆਮ ਗੇੜਾ ਲਾਉਂਦੇ ਆ ਤਵੀਆਂ ਦਾ। ਆ ਦੇਖੋ ਪਿੱਛੇ ਫੇਰ ਬੱਟ ਜੀ ਬਣਾਤੀ, ਇਹਦੇ ਉੱਪਰ ਟਾਇਰ ਫੇਰ ਲਿਆਉਣਾ ਏ। ਇਹ ਹਿਸਾਬ ਕਿਤਾਬ ਨਾਲ ਆਪਾਂ ਕੱਦੂ ਕਰਦੇ ਆ। ਬਾਕੀ ਬੱਦਲ ਬਹੁਤ ਜ਼ਿਆਦਾ ਹੋਇਆ ਹੋਇਆ ਏ, ਮੌਸਮ ਖਰਾਬ ਆ, ਦੇਖੋ ਕਿੰਨਾ ਬੱਦਲ ਹੋਇਆ ਹੋਇਆ। ਤੇ ਕੱਦੂ ਕਰਕੇ ਟਰੈਕਟਰ ਦੇ ਟਾਇਰਾਂ ਚੋਂ, ਟਾਇਰਾਂ ਤੇ ਆਪਣੇ ਮਰਗਾਟਾਂ ਚੋਂ ਕੱਢਦੇ ਆ ਗਾਰਾ, ਜਿਹੜਾ ਟੰਡਲ ਜੇ ਨੇ ਇਹ ਤੰਗ ਲਾਈ ਜਾਂਦੇ ਨੇ ਰਿੰਮਾਂ ਦਾ, ਪਾਣੀ ਮਾਰਦਾ ਨੇ ਆ ਇੱਕ ਵਾਰ, ਫਿਰ ਸਾਫ਼ ਹੋ ਜਾਣਗੇ ਤੇ ਦੁਬਾਰਾ ਫੇਰ ਮਾਰ ਦਾਂਗੇ ਜਾਂ ਦੁਬਾਰਾ ਕੱਦੂ ਕਰਾਂਗੇ ਇਹਨਾਂ ਦਾ।